ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਭੋਲਾ ਸਿੰਘ ਨੰਬਰਦਾਰ ਨਾਲ ਹੋਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਬੇਅੰਤ ਸੰਗਤ ਦੂਰੋਂ ਨੇੜਿਓਂ ਦਰਸ਼ਨ ਕਰਨ ਆਉਂਦੀ ਹੈ। ਜਿਸ ਇੱਛਾ ਭਾਵਨਾ ਨਾਲ ਕੋਈ ਆਉਂਦਾ ਹੈ, ਉਸ ਦੀ ਭਾਵਨਾ ਸੁੱਤੇ ਸਿੱਧ ਪੂਰੀ ਹੋ ਜਾਂਦੀ ਹੈ, ਕਿਉਂਕਿ ਜਦੋਂ ਕੋਈ ਮਹਾਂਪੁਰਖ ਰੱਬ ਨਾਲ ਅਭੇਦ ਹੋ ਜਾਂਦਾ ਹੈ, ਉਹ ਚਰਨਾਂ ਦਾ ਰਸ ਮਾਣਦਾ ਹੈ। ਉਸ ਨੂੰ ਦੁਨਿਆਵੀ ਫੁਰਨਾ ਹੀ ਨਹੀਂ ਬਣਦਾ। ਪਰ ਜੋ ਉਹਨਾਂ ਪਾਸ ਕਿਸੇ ਕਿਸਮ ਦੀ ਭਾਵਨਾ ਅਨੁਸਾਰ ਰਿੱਧੀ ਸਿੱਧੀ ਆਪਣੇ ਆਪ ਹੀ ਕੰਮ ਕਰਦੀ ਹੈ। ਰਿੱਧ ਸਿੱਧ ਜਾ ਕੋ ਫੁਰੀ ਤਬ ਕਾਹੂ ਸਿਉ ਕਿਆ ਕਾਜ। ਭਾਵ ਜਗਿਆਸੂ ਨੂੰ ਕਹਿਣ ਦੀ ਅਥਵਾ ਮਹਾਂਪੁਰਖਾਂ ਨੂੰ ਬੋਲਣ ਦੀ ਵੀ ਲੋੜ ਨਹੀਂ ਪੈਂਦੀ। ਨਿਰੰਕਾਰ ਵੱਲੋਂ ਰਿੱਧੀ ਸਿੱਧੀ, ਦੇਵੀ ਦੇਵਤੇ, ਦੈਂਤਾਂ ਨੂੰ ਹੁਕਮ ਹੁੰਦਾ ਹੈ, ਤੁਸੀਂ ਸਭ ਤਰ੍ਹਾਂ ਕਰਕੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਸੇਵਾ ਕਰਨੀ ਹੈ। ਇਸ ਕਾਰਨ ਸਭ ਦੀਆਂ ਭਾਵਨਾ ਵਿੱਤ ਅਨੁਸਾਰ ਪੂਰੀਆਂ ਹੁੰਦੀਆਂ ਹਨ। ਇੱਕ ਦਿਨ ਬਾਬਾ ਜੀ ਸੈਰ ਕਰਦੇ ਕਰਦੇ ਜਗਰਾਵਾਂ ਦੀ ਤਰਫ ਚਲੇ ਗਏ। ਇੱਕ ਨੌਜਵਾਨ ਮੁੰਡਾ ਹਲ ਵਾਹੁੰਦਾ ਸੀ। ਬਾਬਾ ਜੀ ਨੂੰ ਦੇਖ ਕੇ ਹਲ ਖੜ੍ਹਾ ਕਰਕੇ ਮੱਥਾ ਟੇਕਿਆ। ਹਜ਼ੂਰ ਨੇ ਇਸ ਦੀ ਜਵਾਨੀ ਤੇ ਪ੍ਰੇਮ ਵੱਲ ਤੱਕ ਕੇ ਪੁੱਛਿਆ, ਤੇਰਾ ਨਾਮ ਕੀ ਹੈ? ਉੱਤਰ ਵਿੱਚ ਦੱਸਿਆ, ਜੀ ਭੋਲਾ ਸਿੰਘ ਹੈ। ਬਾਬਾ ਜੀ ਨਾਮ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਕਿਹਾ, ਹਲ ਵਾਹ, ਕੰਮ ਕਰ। ਇਸ ਤਰ੍ਹਾਂ ਦੋ ਤਿੰਨ ਵਾਰੀ ਬਾਬਾ ਜੀ ਨਾਲ ਦਰਸ਼ਨ ਕਰਨ ਦਾ ਮੌਕਾ ਬਣਿਆ। ਬਾਬਾ ਜੀ ਵੀ ਕਈ ਵਾਰ ਕਹਿ ਦਿੰਦੇ, ਮੁੰਡਿਆ, ਬਲਦਾਂ ਨੂੰ ਛੇੜ ਕੇ ਦਿਖਾ, ਭਾਵ ਭਜਾ ਕੇ ਦਿਖਾ। ਅੱਗੋਂ ਸੱਤ ਬਚਨ ਕਰਦੇ ਭੋਲੇ ਨੂੰ ਖੂਬ ਦੌੜਾਉਂਦੇ। ਬਾਬਾ ਜੀ ਨੇ ਇਸ ਦੇ ਸੱਤ ਬਚਨ ਕਰਨ ਤੇ ਵੀ ਬੜੇ ਪ੍ਰਸੰਨ ਹੁੰਦੇ ਸਨ। ਜੇ ਕੋ ਜੀਉ ਕਹੇ ਓਨਾ ਕੋ ਜਮ ਕੀ ਤਲਬ ਨ ਹੋਈ। ਭਾਵ ਜੋ ਮਹਾਂਪੁਰਖ ਦੇ ਅੱਗੇ ਸੱਤ ਬਚਨ ਕਰਦਾ ਹੈ, ਉਸ ਦੇ ਪਾਸੋਂ ਜਮ ਦਾ ਰਾਜ ਵੀ ਡਰਦਾ ਹੈ। ਇੱਕ ਦਿਨ ਪਹਿਲਾਂ ਦੀ ਤਰ੍ਹਾਂ ਫੇਰ ਆ ਗਏ ਤੇ ਕਿਹਾ, ਭੋਲਿਆ, ਬਲਦਾਂ ਨੂੰ ਛੇੜ ਕੇ ਦਿਖਾ। ਅੱਗੋਂ ਸੱਤ ਬਚਨ ਕਰਕੇ ਭੋਲੇ ਨੇ ਪੁਰਾਣੀ ਜ਼ਮੀਨ ਵਿੱਚ ਗੱਡ ਦਿੱਤੀ ਤੇ ਰਾਸੇ ਦੇ ਇਸ਼ਾਰੇ ਨਾਲ ਬਲਦਾਂ ਨੂੰ ਐਸਾ ਦੌੜਾਇਆ ਕਿ ਬਾਬਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ। ਹੁਣ ਬਾਬਾ ਜੀ ਨੇ ਪੁੱਛਿਆ, ਭੋਲਿਆ, ਕੋਈ ਭੁਜੰਗੀ ਹੈ? ਅੱਗੋਂ ਭੋਲਾ ਸਿੰਘ ਚੁੱਪ ਕਰ ਗਿਆ। ਹਜ਼ੂਰ ਨੇ ਪੁੱਛਿਆ, ਕਿਉਂ ਭਈ ਬੋਲਦਾ ਨਹੀਂ? ਹੁਣ ਭੋਲੇ ਨੇ ਹੱਥ ਜੋੜੇ ਤੇ ਕਿਹਾ, ਬਾਬਾ ਜੀ, ਭੁਜੰਗੀ ਦੀ ਤਾਂ ਮਿਹਰ ਹੀ ਕਰੋ, ਭਾਵ ਮੈਨੂੰ ਨਹੀਂ ਚਾਹੀਦਾ। ਹੁਣ ਬਾਬਾ ਜੀ ਨੇ ਕਿਹਾ, ਕਿਉਂ ਭਈ, ਕੀ ਗੱਲ ਹੈ? ਹੁਣ ਭੋਲਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸਾਡੀਆਂ ਚਾਰ ਪੁਸ਼ਤਾਂ ਹੋਈਆਂ ਹਨ। ਪਿਓ ਨੇ ਪੁੱਤਰ ਦਾ ਤੇ ਪੁੱਤਰ ਨੇ ਪਿਓ ਦਾ ਮੂੰਹ ਨਹੀਂ ਵੇਖਿਆ। ਪੁੱਤਰ ਜੰਮਣ ਤੋਂ ਪਿਓ ਅੱਗੋਂ ਹੀ ਮਰ ਜਾਂਦਾ ਹੈ। ਸੋ ਇਹ ਤੁਸੀਂ ਕਿਰਪਾ ਕਰੋ, ਮੈਨੂੰ ਪੁੱਤਰ ਦੀ ਲੋੜ ਨਹੀਂ। ਇਸ ਤਰ੍ਹਾਂ ਬਾਬਾ ਜੀ ਨੇ ਭੋਲਾ ਸਿੰਘ ਦੀਆਂ ਗੱਲਾਂ ਸੁਣੀਆਂ। ਉੱਤਰ ਵਿੱਚ ਬਾਬਾ ਜੀ ਨੇ ਕੁਝ ਨਹੀਂ ਕਿਹਾ, ਪਰ ਮਿਹਰ ਭਰੀ ਐਸੀ ਤੱਕਣੀ ਤੱਕਿਆ ਕਿ ਭੋਲੇ ਦੇ ਮਨ ਨੂੰ ਆਪਣੇ ਵੱਲ ਖਿੱਚ ਲਿਆ। ਹੁਣ ਜਦੋਂ ਵੀ ਕੋਈ ਸੇਵਾ ਦਾ ਮੌਕਾ ਮਿਲਦਾ ਹੈ, ਪਤਾ ਲੱਗਣ ਤੇ ਪਹਿਲਾਂ ਹੀ ਸੇਵਾ ਨੂੰ ਜੁਟ ਜਾਂਦਾ ਹੈ। ਇੱਕ ਵਾਰ ਠਾਠ ਦੇ ਟੋਇਆਂ ਵਿੱਚ ਪਰਤ ਪਾਉਂਦੇ ਸੀ। ਭੋਲਾ ਭਰਿਆ ਡਰੰਮ ਮਿੱਟੀ ਦਾ ਚੁੱਕ ਕੇ ਸਿੱਟਣ ਲੱਗਿਆ।
ਤਾਂ ਬਦਨੀ ਵਾਲੇ ਮਿਸਤਰੀ ਗੁਰਦਿੱਤ ਸਿੰਘ ਕਹਿਣ ਲੱਗਿਆ, "ਲੰਬਰਦਾਰਾ, ਜ਼ਰਾ ਅਗਾਂਹ ਕਰਕੇ ਸੁੱਟੀਂ।" ਇਹ ਸੁਣ ਕੇ ਗੁੱਜਰ ਸਿੰਘ ਕਹਿਣ ਲੱਗਿਆ, "ਮਿਸਤਰੀ ਜੀ, ਇਹ ਲੰਬਰਦਾਰ ਤਾਂ ਨਹੀਂ ਹੈ।" ਹੁਣ ਬਾਬਾ ਜੀ ਕਹਿਣ ਲੱਗੇ, "ਜੇ ਅੱਗੇ ਨਹੀਂ ਤਾਂ ਹੁਣ ਬਣ ਜਾਵੇਗਾ।" ਇਹ ਬਚਨ ਕਰ ਬਾਬਾ ਜੀ ਨੇ ਵਰ ਦੇ ਦਿੱਤਾ। 6 ਮਹੀਨਿਆਂ ਦੇ ਅੰਦਰ ਅੰਦਰ ਬਾਬਾ ਜੀ ਦਾ ਬਚਨ ਪੂਰਾ ਹੋ ਗਿਆ। ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਭਾਵ ਬਾਬਾ ਜੀ ਨੇ ਕਿਸੇ ਲਹਿਜੇ ਨਾਲ ਜੋ ਬਚਨ ਕਰ ਦਿੱਤਾ, ਉਹ ਤਿੰਨ ਕਾਲ ਸੱਤ ਹੋ ਗਿਆ। ਚਾਹੇ ਤਾੜਨਾ ਕਰਕੇ ਬਚਨ ਕੀਤਾ, ਚਾਹੇ ਰਾਹ ਜਾਂਦਿਆਂ ਬਚਨ ਨਿਕਲ ਗਿਆ, ਚਾਹੇ ਜਾਣ ਕੇ ਕੀਤਾ, ਚਾਹੇ ਅਣਜਾਣੇ ਕੀਤਾ। ਭਾਵ ਜਿਸ ਤਰ੍ਹਾਂ ਵੀ ਕੋਈ ਬਚਨ ਕੀਤਾ, ਉਹ ਸੱਤ ਹੋ ਕੇ ਵਰਤਿਆ ਹੈ। ਹੁਣ ਲੰਬਰਦਾਰੀ ਇਉਂ ਮਿਲੀ। ਅਸਲ ਲੰਬਰਦਾਰ ਆਪਣੀ ਜ਼ਮੀਨ ਖਾ ਬੈਠਾ ਸੀ, ਕਿਉਂਕਿ ਲੰਬਰਦਾਰ ਉਹ ਬਣ ਸਕਦਾ ਸੀ ਜਿਸ ਪਾਸ ਆਪਣੀ ਜ਼ਮੀਨ ਲੋਕਾਂ ਨਾਲੋਂ ਵੱਧ ਹੋਵੇ। ਇਹ ਅੰਗਰੇਜ਼ਾਂ ਦਾ ਕਾਨੂੰਨ ਸੀ ਤੇ ਜੋ ਜ਼ਮੀਨ ਵੇਚ ਦੇਵੇ ਜਾਂ ਵਿਕਾਰਾਂ ਵਿੱਚ ਖਰਾਬ ਕਰ ਲਵੇ ਤਾਂ ਉਸ ਪਾਸੋਂ ਲੰਬਰਦਾਰੀ ਖੁੱਸ ਜਾਂਦੀ ਸੀ। ਇਸ ਕਾਰਨ ਲੰਬਰਦਾਰੀ ਤੋਂ ਸਰਕਾਰ ਨੇ ਹਟਾ ਦਿੱਤਾ ਸੀ। ਚੌਂਕੀਦਾਰ ਦੇ ਰਾਹੀਂ ਢੰਡੋਰਾ ਫਿਰ ਗਿਆ, ਜਿਸ ਨੇ ਲੰਬਰਦਾਰੀ ਲੈਣੀ ਹੈ ਉਹ ਦਰਖਾਸਤ ਦੇਵੇ। ਉਸ ਦੇ ਨਜ਼ਦੀਕੀਆਂ ਨੇ ਦਰਖਾਸਤਾਂ ਦਿੱਤੀਆਂ। ਹੁਣ ਭੋਲਾ ਸਿੰਘ ਨੂੰ ਵੀ ਲੰਬਰਦਾਰੀ ਦਾ ਚਾਉ ਪੈਦਾ ਹੋਇਆ। ਇਸ ਨੇ ਵੀ ਦਰਖਾਸਤ ਦੇ ਦਿੱਤੀ। ਹੋਰਨਾਂ ਦੀਆਂ ਦਰਖਾਸਤਾਂ ਨਾ ਪੂਰੀਆਂ ਹੋਈਆਂ ਤੇ ਭੋਲਾ ਸਿੰਘ ਦੀ ਮਨਜ਼ੂਰ ਹੋ ਗਈ ਤੇ ਲੰਬਰਦਾਰੀ ਮਿਲ ਗਈ। ਭਾਵ ਕਿ ਲੰਬਰਦਾਰੀ ਤਾਂ ਉਦੋਂ ਹੀ ਮਿਲ ਗਈ ਸੀ ਜਦੋਂ ਬਾਬਾ ਜੀ ਨੇ ਬਚਨ ਕੀਤਾ ਸੀ। ਹੁਣ ਤਾਂ ਸਰਕਾਰੀ ਖਾਨਾ ਪੂਰੀ ਕਰਨੀ ਸੀ, ਸੋ ਉਹ ਵੀ ਹੋ ਗਈ। ਸੋ ਹੁਣ ਭੋਲਾ ਸਿੰਘ ਦੇ ਪੋਤਰੇ ਲੰਬਰਦਾਰੀ ਕਰ ਰਹੇ ਹਨ। ਸੋ ਪੁੱਤਰ ਦੇ ਬਾਰੇ ਵਿੱਚ ਭੋਲਾ ਸਿੰਘ ਡਰਦਾ ਸੀ ਕਿ ਜੇ ਪੁੱਤਰ ਹੋ ਗਿਆ ਤਾਂ ਮੈਂ ਮਰ ਜਾਵਾਂਗਾ। ਸੋ ਬਾਬਾ ਜੀ ਦੀ ਕਿਰਪਾ ਨਾਲ 1 ਸਾਲ ਦੇ ਅੰਦਰ ਅੰਦਰ ਪੁੱਤਰ ਵੀ ਹੋ ਗਿਆ ਤੇ ਲੰਬਰਦਾਰਨੀ ਵੀ ਮਿਲ ਗਈ। ਇਸੇ ਤਰ੍ਹਾਂ ਬਾਬਾ ਜੀ ਦੀ ਕਿਰਪਾ ਨਾਲ 6 ਸਾਲਾਂ ਦੇ ਅੰਦਰ ਅੰਦਰ 3 ਪੁੱਤਰ ਹੋਏ। ਇੱਕ ਦਿਨ ਬਾਬਾ ਜੀ ਨਾਲ ਮੇਲ ਹੋ ਗਿਆ। ਬਚਨ ਚਲਦੇ ਚਲਦੇ ਹਜ਼ੂਰ ਨੇ ਪੁੱਛਿਆ, "ਸੁਣਾ ਲੰਬਰਦਾਰਾ, ਹੁਣ ਮੌਤ ਦਾ ਡਰ ਤਾਂ ਨਹੀਂ ਲੱਗਦਾ?" ਅੱਗੋਂ ਬੇਨਤੀ ਕੀਤੀ, "ਪਾਤਸ਼ਾਹ, ਤੁਹਾਡੀ ਕਿਰਪਾ ਨਾਲ ਹਰ ਤਰ੍ਹਾਂ ਸੁੱਖ ਆਨੰਦ ਹੈ।" ਇਸ ਤਰ੍ਹਾਂ ਸਮੇਂ ਅਨੁਸਾਰ ਬਾਬਾ ਜੀ ਪੰਜ ਭੂਤਕ ਚੋਲਾ ਬਦਲ ਗਏ। ਭੋਲਾ ਸਿੰਘ ਦੇ ਪੁੱਤਰ, ਪੋਤਰੇ ਅਤੇ ਦੋਹਤਰੇ ਵਗੈਰਾ ਵੱਡਾ ਪਰਿਵਾਰ ਹੋਇਆ। ਲੰਬਰਦਾਰੀ ਆਪਣੇ ਪੋਤਰੇ ਨੂੰ ਦਿੱਤੀ। ਉਹ ਆਪ ਵੀ 14-15 ਸਾਲ ਜਿਉਂਦਾ ਰਿਹਾ। ਹੁਣ ਨਾਨਕਸਰ ਦੇ ਨਾਲ ਹੀ ਆਪਣੀ ਜ਼ਮੀਨ ਵਿੱਚ ਮਕਾਨ ਬਣਾ ਲਿਆ ਤੇ ਲੰਬਰਦਾਰੀ ਬਲਵੰਤ ਸਿੰਘ ਕਰਦਾ ਹੈ। ਹੋਰ ਨਾਨਕਸਰ ਠਾਠ ਵਿੱਚ ਵੀ ਯਥਾ ਸ਼ਕਤ ਸੇਵਾ ਕਰਦੇ ਹਨ। ਇੱਕ ਰਵਿਦਾਸੀਆ ਸਿੱਖ ਨੇ ਜੋੜਾ ਪੇਸ਼ ਕਰਨਾ। ਬਾਬਾ ਜੀ ਨਾਨਕਸਰ ਅਗਵਾੜ ਲੋਪੋ ਵਿੱਚ ਬਿਰਾਜਮਾਨ ਹਨ। ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਹਨ ਔਰ ਮਨ ਬਾਂਛਤ ਫਲ ਪਾਉਂਦੀਆਂ ਹਨ। ਇੱਕ ਲੋਪੋ ਪਿੰਡ ਦਾ ਰਵਿਦਾਸੀਆ ਸਿੱਖ, ਇਸ ਦੇ ਘਰ ਦੀਵਾ ਨਹੀਂ ਜਗਿਆ, ਭਾਵ ਪੁੱਤਰ ਕੋਈ ਨਹੀਂ, ਇਹ ਬੜਾ ਉਦਾਸ ਹੈ। ਉਦਾਸ ਹੋਵੇ ਵੀ ਕਿਉਂ ਨਾ, ਪੁੱਤਰ ਦੁਨੀਆ ਦਾ ਸਭ ਤੋਂ ਮਿੱਠਾ ਮੇਵਾ ਹੈ, ਚਾਹੇ ਗਰੀਬ ਹੈ ਤੇ ਚਾਹੇ ਅਮੀਰ ਹੈ। ਇੱਕ ਦਿਨ ਇਸ ਨੂੰ ਕਿਸੇ ਪਾਸੋਂ ਪਤਾ ਲੱਗਿਆ ਕਿ ਕਲੇਰਾਂ ਵਾਲੇ ਸੰਤ ਬੜੇ ਕਰਨੀ ਵਾਲੇ ਹਨ, ਉਹਨਾਂ ਪਾਸ ਜੋ ਵੀ ਜਾਂਦਾ ਹੈ ਉਸ ਦੀ ਮੁਰਾਦ ਪੂਰੀ ਹੁੰਦੀ ਹੈ। ਫਿਰ ਕਿਸੇ ਹੋਰ ਪਾਸੋਂ ਪਤਾ ਕੀਤਾ ਤਾਂ ਪਿੰਡ ਵਿੱਚੋਂ ਹੀ ਪਤਾ ਲੱਗਾ ਕਿ ਉਹ ਤਾਂ ਰਹਿੰਦੇ ਹੀ ਲੋਪੋ ਪੱਤੀ ਹਨ ਤੇ ਲੋਪੋ ਪਿੰਡ ਵਿੱਚੋਂ ਹੀ ਲੋਪੋ ਪੱਤੀ ਨਾਮ ਰੱਖਿਆ ਹੈ।
ਜੂਹ ਬੇਸ਼ੱਕ ਜਗਰਾਉਂ ਦੀ ਹੈ, ਪਿੱਛੋਂ ਲੋਪੋ ਤੋਂ ਹੀ ਗਏ ਹਨ। ਇਹ ਸੁਣ ਕੇ ਬੜੀ ਖੁਸ਼ੀ ਹੋਈ, ਇਹ ਤਾਂ ਘਰ ਦੇ ਹੀ ਸੰਤ ਨਿਕਲ ਆਏ, ਕਿਉਂਕਿ ਸਿਆਣੇ ਕਹਿੰਦੇ ਹਨ ਨਾਮ ਦੀ ਬੜੀ ਤਾਸੀਰ ਹੁੰਦੀ ਹੈ। ਔਰ ਬਾਬਾ ਜੀ ਵੀ ਬਚਨ ਕਰਿਆ ਕਰਦੇ ਸਨ, 100 ਆਦਮੀ ਵਿੱਚੋਂ ਜਿਸ ਦਾ ਨਾਮ ਲੈ ਕੇ ਬੁਲਾਓਗੇ ਉਸ ਨੂੰ ਨਾਮ ਕੰਨ ਤੋਂ ਫੜ ਕੇ ਬਾਹਰ ਲੈ ਆਵੇਗਾ। ਭਾਵ ਨਾਮ ਸੁਣਨਾ ਤਾਂ ਕੰਨਾਂ ਦੇ ਰਾਹੀਂ ਹੈ। ਇਸੇ ਕਰਕੇ ਬਾਬਾ ਜੀ ਨਾਮ ਉਹ ਰੱਖਦੇ ਸਨ ਜਿਸ ਵਿੱਚ ਪਰਮੇਸ਼ਰ ਦਾ ਨਾਮ ਲਿਖਿਆ ਹੋਵੇ। ਜਿਵੇਂ ਪੁੱਤਰ ਮੋਹ ਵਿੱਚ ਨਰਾਇਣ ਨਰਾਇਣ ਕਰਦਾ ਮਰ ਗਿਆ ਤੇ ਨਿਰੰਕਾਰ ਨੇ ਆਪਣੇ ਨਾਮ ਦੀ ਲਾਜ ਰੱਖੀ ਤੇ ਦਰਗਾਹ ਵਿੱਚ ਲੈ ਗਏ। ਜਿਵੇਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਪੰਡਤਾਂ ਨੇ ਤਾਨਾ ਮਾਰਿਆ ਸੀ ਕਿ ਤੁਸੀਂ ਆਪਣਾ ਨਾਮ ਕ੍ਰਿਸ਼ਨ ਰਖਾਇਆ ਹੈ, ਬਲਕਿ ਕ੍ਰਿਸ਼ਨ ਤੋਂ ਵੀ ਹਰਕ੍ਰਿਸ਼ਨ ਰੱਖਿਆ ਹੈ, ਪਰ ਕ੍ਰਿਸ਼ਨ ਜੀ ਨੇ ਤਾਂ ਗੀਤਾ ਉਚਾਰੀ ਸੀ, ਤੁਸੀਂ ਗੀਤਾ ਦੇ ਅਰਥ ਹੀ ਕਰਕੇ ਸੁਣਾ ਦਿਓ। ਉੱਤਰ ਵਿੱਚ ਸਤਿਗੁਰਾਂ ਨੇ ਕਿਹਾ, ਪੰਡਤੋ, ਅਸੀਂ ਸ਼੍ਰੀ ਕ੍ਰਿਸ਼ਨ ਜੀ ਦੀ ਬਰਾਬਰੀ ਨਹੀਂ ਕਰਦੇ, ਪਰ ਤੁਹਾਡੇ ਹੰਕਾਰ ਦੀ ਨਿਵਰਤੀ ਵਾਸਤੇ ਤੁਹਾਨੂੰ ਹੀ ਕਹਿੰਦੇ ਹਾਂ। ਅਸੀਂ ਤੇ ਕੀ, ਤੁਸੀਂ ਕੋਈ ਅਨਪੜ੍ਹ ਮੂਰਖ ਸਾਡੇ ਪਾਸ ਲੈ ਆਓ, ਉਸ ਦੇ ਕੋਲੋਂ ਹੀ ਤੁਹਾਨੂੰ ਗੀਤਾ ਦੇ ਅਰਥ ਕਰਵਾ ਦਿੰਦੇ ਹਾਂ। ਹੁਣ ਸਾਰੇ ਪੰਡਤ ਸਾਰੇ ਨਗਰ ਤੋਂ ਭਾਲ ਕੇ ਅਨਪੜ੍ਹ ਮੂਰਖ ਗੂੰਗਾ ਝਿਉਰ ਗੁਰੂ ਜੀ ਦੀ ਪਾਸ ਲੈ ਆਏ। ਹਜ਼ੂਰ ਨੇ ਇਸ ਗੂੰਗੇ ਦੇ ਸਿਰ ਪਰ ਆਪਣੀ ਛਟੀ ਰੱਖੀ ਤੇ ਬਚਨ ਕੀਤਾ, ਭਈ ਇਹਨਾਂ ਪੰਡਤਾਂ ਨੂੰ ਸਵਾਲ ਦਾ ਜਵਾਬ ਦੇ। ਹੁਣ ਸਤਿਗੁਰੂ ਦੀ ਛਟੀ ਦੇ ਸਦਕੇ ਇਸ ਝਿਊਰ ਨੂੰ 14 ਵਿਦਿਆ ਦਾ ਗਿਆਨ ਹੋ ਗਿਆ। ਮਾਨੋ ਕਿ 14 ਵਿਦਿਆ ਹੱਥ ਬੰਨ੍ਹ ਕੇ ਅੱਗੇ ਆ ਕੇ ਖੜੋ ਗਈਆਂ। ਹੁਣ ਝਿਊਰ ਨੇ ਪੰਡਤਾਂ ਤੋਂ ਪੁੱਛਿਆ, ਭਈ ਸਵਾਲ ਕਰੋ। ਅੱਗੋਂ ਪੰਡਤਾਂ ਨੇ ਗੀਤਾ ਦੇ ਸ਼ਲੋਕ ਦਾ ਉਚਾਰਨ ਕੀਤਾ ਤੇ ਇਸ ਗੂੰਗੇ ਝਿਊਰ ਨੇ ਅਰਥ ਕਰਕੇ ਉੱਤਰ ਦਿੱਤੇ, ਜਿਸ ਨੂੰ ਸੁਣ ਕੇ ਸਾਰੇ ਨਿਰੁੱਤਰ ਅਤੇ ਹੈਰਾਨ ਹੋ ਗਏ। ਤਿਵੇਂ ਹੀ ਅੱਜ ਇਸ ਨੇ ਬੜਾ ਸੁੰਦਰ ਤਿੱਲੇ ਨਾਲ ਮੜ੍ਹਿਆ ਹੋਇਆ ਜੋੜਾ ਤਿਆਰ ਕੀਤਾ ਤੇ ਬਾਬਾ ਜੀ ਦੇ ਅੱਗੇ ਨਾਨਕਸਰ ਅਗਵਾੜ ਲੋਪੋ ਤਹਿਸੀਲ ਜਗਰਾਉਂ ਵਿੱਚ ਲਿਆ ਕੇ ਮੱਥਾ ਟੇਕ ਭੇਟ ਕੀਤਾ। ਬਾਬਾ ਜੀ ਨੇ ਦੇਖ ਕੇ ਕਿਹਾ, ਭਈ ਅਸੀਂ ਸਾਧ ਫਕੀਰ ਹਾਂ, ਅਸੀਂ ਤਿੱਲੇਦਾਰ ਜੋੜਾ ਪਾਉਂਦੇ ਚੰਗੇ ਲੱਗਦੇ ਹਾਂ। ਹੁਣ ਸੰਗਤ ਦੇ ਵਿੱਚੋਂ ਇੱਕ ਪ੍ਰੇਮੀ ਨੇ ਬੇਨਤੀ ਕੀਤੀ, ਪਾਤਸ਼ਾਹ, ਐਡੀ ਸ਼ਰਧਾ ਨਾਲ ਬਣਾ ਕੇ ਲਿਆਇਆ ਹੈ, ਆਪ ਇੱਕ ਵਾਰ ਚਰਨ ਛੁਆ ਦਿਓ। ਹੁਣ ਉਸਨੇ ਵੀ ਬੇਨਤੀ ਕੀਤੀ, ਪਾਤਸ਼ਾਹ, ਮੈਂ ਸੁਣਿਆ ਹੈ ਜੋ ਵੀ ਇੱਥੇ ਰੋਂਦਾ ਆਇਆ ਹੈ ਉਹ ਹੱਸਦਾ ਗਿਆ ਹੈ, ਮੈਂ ਗਰੀਬ ਦੀ ਭੇਟਾ ਪ੍ਰਵਾਨ ਕਰੋ। ਇਸ ਦੀ ਬੇਨਤੀ ਨੂੰ ਸੁਣ ਕੇ ਸੰਗਤ ਦੇ ਵਿੱਚੋਂ ਹੀ ਇੱਕ ਹੋਰ ਪ੍ਰੇਮੀ ਨੇ ਬੇਨਤੀ ਕੀਤੀ, ਪਾਤਸ਼ਾਹ, ਇਤਨੀ ਨਿਮਰਤਾ ਨਾਲ ਗਰੀਬ ਵਿਚਾਰਾ ਬੇਨਤੀਆਂ ਕਰਦਾ ਹੈ, ਆਪ ਜੀ ਇਸ ਦੀ ਬੇਨਤੀ ਪ੍ਰਵਾਨ ਕਰੋ। ਹੁਣ ਬਾਬਾ ਜੀ ਨੇ ਬਚਨ ਕੀਤਾ, ਭਈ ਤੁਹਾਡੀ ਸਿਫਾਰਿਸ਼ ਕੀਤੀ ਮਨਜ਼ੂਰ ਕਰ ਲੈਂਦੇ ਹਾਂ, ਪਰ ਸਾਨੂੰ ਇਸ ਜੋੜੇ ਵਿੱਚੋਂ ਆਵਾਜ਼ ਇੰਜ ਸੁਣਾਈ ਦੇ ਰਹੀ ਹੈ, ਜੇ ਮੇਰੇ ਪਰ ਪੈਰ ਰੱਖਿਆ ਤਾਂ ਇੱਕ ਪੁੱਤਰ ਦੇਣਾ ਪਏਗਾ। ਜੇ ਤੁਸੀਂ ਤਿਆਰ ਹੋ ਤਾਂ ਅਸੀਂ ਜੋੜਾ ਪਾ ਲੈਂਦੇ ਹਾਂ। ਇਹ ਗੱਲ ਸੁਣ ਕੇ ਸਿਫਾਰਸ਼ਾਂ ਕਰਨ ਵਾਲੇ ਲਾਜਵਾਬ ਹੋ ਗਏ। ਹਜ਼ੂਰ ਨੇ ਫਿਰ ਕਿਹਾ, ਭਈ ਦੱਸੋ ਕੋਈ ਹੈ ਤਿਆਰ ਇਸ ਦੇ ਘਰ ਜਾਣ ਵਾਸਤੇ?
ਤੀਜੀ ਵਾਰ ਬਾਬਾ ਜੀ ਨੇ ਫਿਰ ਕਿਹਾ, ਬੋਲਦੇ ਕਿਉਂ ਨਹੀਂ, ਚੁੱਪ ਕਰ ਗਏ ਹੋ? ਸਿਫਾਰਸ਼ਾਂ ਕਰਨ ਵਾਸਤੇ ਤਾਂ ਝੱਟ ਹੀ ਕਹਿ ਦਿੱਤਾ ਸੀ, ਹੁਣ ਚੁੱਪ ਹੀ ਕਰ ਗਏ ਹੋ। ਅੱਗੋਂ ਨਿਮਰਤਾ ਨਾਲ ਬੇਨਤੀ ਕੀਤੀ, ਪਾਤਸ਼ਾਹ ਭੁੱਲ ਹੋ ਗਈ, ਮਾਫੀ ਦਿਓ। ਹੁਣ ਬਾਬਾ ਜੀ ਚੁੱਪ ਕਰ ਗਏ। ਹੁਣ ਰਵਿਦਾਸੀਆ ਸਿੱਖ ਰੋ ਕੇ ਕਹਿਣ ਲੱਗਿਆ, ਬਾਬਾ ਜੀ ਆਪਣੇ ਨਾਮ ਦੀ ਲਾਜ ਰੱਖ ਲਵੋ। ਹੁਣ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਤੂੰ ਭਾਈ ਕਿੱਥੋਂ ਨਾਲ ਗਾਂਢਾ ਗੰਢ ਲਿਆ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ ਇਹ ਜਗ੍ਹਾ ਅਗਵਾੜ ਲੋਪੋ ਦੀ ਹੈ ਤੇ ਮੈਂ ਪਿੰਡ ਲੋਪੋ ਦਾ ਹਾਂ, ਸੋ ਬਾਬਾ ਜੀ ਲੋਪੋ ਨਾਂ ਦੀ ਲਾਜ ਰੱਖੋ। ਇਹ ਗੱਲ ਸੁਣ ਕੇ ਬਾਬਾ ਜੀ ਕਹਿਣ ਲੱਗੇ, ਬੱਲੇ ਓਏ ਸਿੰਘਾ, ਚੰਗੀ ਗੱਲ ਕੱਢੀ ਊ। ਇਉਂ ਕਹਿ ਕੇ ਬਾਬਾ ਜੀ ਅੰਦਰ ਚਲੇ ਗਏ। ਹੁਣ ਇਹ ਨਿੰਮੋ ਝੂਣਾ ਜਿਹਾ ਹੋ ਕੇ ਸੋਚਦਾ ਹੈ, ਇਹ ਕੀ ਬਣ ਗਿਆ, ਮੈਂ ਤਾਂ ਬੜੀ ਆਸ ਲੈ ਕੇ ਆਇਆ ਸੀ, ਬਾਬਾ ਜੀ ਨੇ ਮੇਰੀ ਗੱਲ ਹੀ ਕੋਈ ਨਹੀਂ ਸੁਣੀ। ਹੁਣ ਕਦੇ ਰੋਣ ਲੱਗ ਜਾਂਦਾ ਹੈ, ਕਦੀ ਸੋਚਣ ਲੱਗ ਜਾਂਦਾ ਹੈ। ਇਸ ਤਰ੍ਹਾਂ 2 ਘੰਟੇ ਬੀਤ ਗਏ। ਹੁਣ ਬਾਬਾ ਜੀ ਨੇ ਹਜ਼ੂਰੀਏ ਨੂੰ ਭੇਜਿਆ, ਜਾ ਬਾਹਰੋਂ ਉਸ ਸਿੰਘ ਨੂੰ ਬੁਲਾ ਕੇ ਲੈ ਆ। ਅੱਗੋਂ ਸੱਤ ਬਚਨ ਕਰਕੇ ਬੁਲਾ ਕੇ ਲੈ ਆਇਆ। ਹਜ਼ੂਰ ਨੂੰ ਮੱਥਾ ਟੇਕ ਕੇ ਖੜ੍ਹਾ ਹੋ ਗਿਆ। ਹਜ਼ੂਰ ਨੇ ਕਿਹਾ, ਪ੍ਰੇਮੀਆ, ਇਉਂ ਕਰ, ਇਸ ਜੋੜੇ ਨੂੰ ਬਾਹਰ ਕੰਧ ਦੇ ਨਾਲ ਰੱਖ ਦੇ, ਜੋ ਇਸ ਜੋੜੇ ਨੂੰ ਪਾਏਗਾ ਉਹ ਤੇਰੇ ਘਰ ਆਏਗਾ। ਅੱਗੋਂ ਸੱਤ ਬਚਨ ਕਰਕੇ ਇਵੇਂ ਹੀ ਕੀਤਾ। ਕੁਝ ਦਿਨਾਂ ਬਾਅਦ ਇੱਥੋਂ ਜੋੜਾ ਕਿਸੇ ਨੇ ਚੁੱਕ ਲਿਆ ਤੇ ਸਮੇਂ ਬਾਅਦ ਇਸ ਦੇ ਘਰ ਮੁੰਡਾ ਹੋ ਗਿਆ। ਇਸ ਗੱਲ ਦਾ ਬਾਬਾ ਜੀ ਨੂੰ ਵੀ ਪਤਾ ਲੱਗ ਗਿਆ। ਹਜ਼ੂਰ ਮੁਸਕਰਾ ਪਏ ਤੇ ਕਿਹਾ, ਭਈ ਇਹ ਘਰ ਗੁਰੂ ਨਾਨਕ ਦਾ ਹੈ, ਜਿਹੋ ਜਿਹੀ ਭਾਵਨਾ ਨਾਲ ਇੱਥੇ ਆਉਂਦਾ ਹੈ ਉਸ ਦੀ ਉਸੇ ਤਰ੍ਹਾਂ ਦੀ ਭਾਵਨਾ ਪੂਰੀ ਹੁੰਦੀ ਹੈ। ਸਾਧ ਦੀ ਤਾਂ ਹੋਣੀ ਹੈ, ਪਰ ਚੋਰ ਦੀ ਵੀ ਹੁੰਦੀ ਹੈ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਭਾਵ ਜੋ ਵੀ ਇਸ ਇੱਛਾ ਨਾਲ ਆਉਂਦਾ ਹੈ ਉਸ ਨੂੰ ਉਹੀ ਕੁਝ ਮਿਲਦਾ ਹੈ, ਪਰ ਮਿਲਦਾ ਕਰਮਾਂ ਅਨੁਸਾਰ ਹੈ। ਤਿਵੇਂ ਹੀ ਜੋੜੇ ਲਿਆਉਣ ਵਾਲੇ ਨੂੰ ਪੁੱਤਰ ਦਾ ਫਲ ਮਿਲਿਆ ਤੇ ਜੋੜਾ ਚੁੱਕਣ ਵਾਲੇ ਨੂੰ 9 ਮਹੀਨੇ ਗਰਭ ਵਿੱਚ ਪੁੱਠਾ ਲਟਕਣਾ ਪਿਆ ਤੇ ਫਿਰ ਜਨਮ ਲੈਣਾ ਪਿਆ, ਤੇ ਵਾਹਿਗੁਰੂ ਜਪਣ ਵਾਲੇ ਤੇ ਸੰਤਾਂ ਦੀ ਸੰਗਤ ਕਰਨ ਵਾਲੇ ਨੂੰ ਲੋਕ ਪਰਲੋਕ ਦਾ ਸੁੱਖ ਮਿਲੇਗਾ। ਸਾਖੀ ਕਵੀ ਜੀ ਨਾਲ ਹੋਈ। ਕਵੀ ਜੀ ਬਾਬਾ ਜੀ ਦੇ ਮੁਖੀ ਸਤਸੰਗੀ ਸਨ। ਇੱਕ ਦਿਨ ਅੰਦਰ ਬਾਬਾ ਜੀ ਨਾਲ ਬਚਨ ਚਲਦੇ ਚਲਦੇ ਹਜ਼ੂਰ ਨੇ ਬਚਨ ਕੀਤਾ, ਅਖੰਡ ਪਾਠ ਦੇ ਮੱਧ ਦਾ ਭੋਗ ਕਿਵੇਂ ਲਵਾਈਦਾ ਹੈ? ਅੱਗੋਂ ਕਵੀ ਜੀ ਚੁੱਪ ਰਹੇ। ਦੂਜੀ ਵਾਰ ਫਿਰ ਕਿਹਾ। ਅੱਗੋਂ ਕਿਹਾ, ਪਾਤਸ਼ਾਹ ਮੈਂ ਕੀ ਕਹਾਂ, ਮੇਰੀ ਸਮਝ ਤੋਂ ਬਾਹਰ ਹੈ, ਆਪ ਹੀ ਕਿਰਪਾ ਕਰੋ। ਹੁਣ ਬਾਬਾ ਜੀ ਨੇ ਕਿਹਾ, ਗੁਰੂ ਨਾਨਕ ਨੂੰ ਹਿਰਦੇ ਵਿੱਚ ਵਸਾ ਕੇ ਅਰਦਾਸੀਆ ਅਰਦਾਸ ਕਰੇ ਅਤੇ ਪਾਠੀ ਸਿੰਘ ਪਾਠ ਦੀ ਇਹ ਪੰਕਤੀ ਬੋਲੇ। ਆਦਿ ਪੂਰਨ ਕਹਿਣ ਨਾਲ ਸਤਿਗੁਰੂ ਕੜਾਹ ਪ੍ਰਸ਼ਾਦ ਦੀ ਬੁਰਕੀ ਥਾਲ ਦੇ ਵਿੱਚ ਪਾਉਂਦੇ ਹਨ, ਮੱਧ ਪੂਰਨ ਕਹਿਣ ਨਾਲ ਮੁਖ ਦੇ ਵਿੱਚ ਪਾਉਂਦੇ ਹਨ ਤੇ ਅੰਤ ਪੂਰਨ ਕਹਿਣ ਨਾਲ ਅੰਦਰ ਬੁਰਕੀ ਲੰਘਾਉਂਦੇ ਹਨ। ਅੱਗੋਂ ਕਵੀ ਜੀ ਨੇ ਸੱਤ ਬਚਨ ਕਹਿ ਦਿੱਤਾ, ਪਰ ਮਨ ਵਿੱਚ ਫੁੰਨਾ ਬਣਿਆ ਰਿਹਾ, ਪੂਰੀ ਤਸੱਲੀ ਨਾ ਹੋਈ। ਅੰਤਰਯਾਮੀ ਬਾਬਾ ਜੀ ਸਮਝ ਗਏ ਕਿ ਸੱਤ ਬਚਨ ਤਾਂ ਕਹਿ ਦਿੱਤਾ ਹੈ, ਪਰ ਤਸੱਲੀ ਨਹੀਂ ਹੋਈ।
ਅਗਲੇ ਦਿਨ ਜਦੋਂ ਭੋਗ ਦਾ ਟਾਈਮ ਹੋਇਆ, ਹਜ਼ੂਰੀਏ ਨੇ ਥਾਲ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰੱਖ ਕੇ ਹਜ਼ੂਰ ਨੂੰ ਬੇਨਤੀ ਕੀਤੀ, ਪਾਤਸ਼ਾਹ, ਭੋਗ ਦਾ ਟਾਈਮ ਹੋ ਗਿਆ ਹੈ। ਥਾਲ ਹਜ਼ੂਰੀ ਵਿੱਚ ਚਲਾ ਗਿਆ। ਉਸ ਵਕਤ ਕਵੀ ਜੀ ਵੀ ਕੋਲ ਬੈਠੇ ਸੀ। ਬਾਬਾ ਜੀ ਕਹਿਣ ਲੱਗੇ, ਕਵੀ ਆ ਚਲੀਏ। ਉੱਤਰ ਵਿੱਚ ਕਵੀ ਜੀ ਨੇ ਸੱਤ ਬਚਨ ਕਹਿ ਨਾਲ ਸਤਿਗੁਰੂ ਦੇ ਕਮਰੇ ਵਿੱਚ ਚਲੇ ਗਏ, ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਸਨ। ਉਹ ਗੁਰੂ ਨਾਨਕ ਰੂਪ ਹੋ ਕੇ ਬੈਠ ਗਏ। ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਬਾਬਾ ਜੀ ਨੇ ਸੂਖਮ ਜਿਹੀ ਅਰਦਾਸ ਕੀਤੀ। ਹੁਣ ਕਮਰੇ ਵਿੱਚੋਂ ਆਵਾਜ਼ ਆਉਣ ਲੱਗ ਗਈ, ਪਤਾ ਨਹੀਂ ਕਿੱਥੋਂ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਸੇ ਤਰ੍ਹਾਂ ਸਤਿਗੁਰੂ ਨੇ ਬੁਰਕੀ ਚੁੱਕੀ ਤੇ ਛਕੀ, ਜਿਵੇਂ ਬਾਬਾ ਜੀ ਨੇ ਦੱਸਿਆ ਸੀ। ਹੁਣ ਸੁਰਤੀ ਨਾਲ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਫਿਰ ਬਾਬਾ ਜੀ ਪਾਸ ਕਿੰਤੂ ਨਹੀਂ ਕੀਤਾ। ਇੱਕ ਸਿੰਘ ਨੇ ਬਾਬਾ ਜੀ ਨੂੰ ਗੜਵਾ ਭੇਟ ਕਰਨਾ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਜਿਸ ਭਾਵਨਾ ਨਾਲ ਆ ਰਹੀਆਂ ਹਨ, ਸਭ ਦੀਆਂ ਭਾਵਨਾ ਬਾਬਾ ਜੀ ਪੂਰੀਆਂ ਕਰਦੇ ਹਨ। ਬਾਬਾ ਜੀ ਸ਼ਾਮ ਨੂੰ ਦੀਵਾਨ ਵਿੱਚ ਬੈਠੇ ਕਥਾ ਕੀਰਤਨ ਸੁਣ ਰਹੇ ਹਨ। ਇਹ ਸਿੰਘ ਜਿਸ ਦਾ ਨਾਮ ਰਣਜੀਤ ਸਿੰਘ ਹੈ ਔਰ ਝੰਗ ਜ਼ਿਲ੍ਹੇ ਤੋਂ ਬਾਗਾ ਪਿੰਡ ਤੋਂ ਆਇਆ ਹੈ ਅਤੇ ਰੋਜ਼ ਦੇ ਆਉਣ ਵਾਲਾ ਸਿੰਘ ਹੈ, ਪਰ ਮਨ ਵਿੱਚ ਐਸਾ ਸੰਸਾ ਬਣ ਗਿਆ ਕਿ ਇਸ ਦੇ ਹੱਲ ਹੋਣ ਤੋਂ ਬਿਨਾਂ ਮਨ ਵਿੱਚ ਬੇਚੈਨੀ ਹੋ ਗਈ। ਸੰਸਾ ਇਹ ਹੈ ਕਿ ਸਾਨੂੰ ਤਾਂ ਪਰਮੇਸ਼ਰ ਨੇ ਬਣਾਇਆ ਹੈ, ਪਰ ਪਰਮੇਸ਼ਰ ਨੂੰ ਕਿਸ ਨੇ ਬਣਾਇਆ? ਇਸ ਸੰਸੇ ਨੇ ਮਾਨੋ ਝੰਗ ਤੋਂ ਖਿੱਚ ਕੇ ਬਾਬਾ ਜੀ ਪਾਸ ਲੈ ਆਂਦਾ। ਜਦੋਂ ਦੀਵਾਨ ਵਿੱਚ ਆ ਕੇ ਮੱਥਾ ਟੇਕਿਆ ਸੀ ਤਾਂ ਕਥਾ ਕਰਨ ਵਾਲੇ ਨੇ ਇਹ ਪੰਕਤੀ ਬੋਲੀ, ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ। ਭਾਵ ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ ਚਾਰੇ ਭਰਾਵਾਂ ਨੇ ਉਸ ਵਾਹਿਗੁਰੂ ਦਾ ਅੰਤ ਨਹੀਂ ਪਾਇਆ, ਅਥਵਾ ਬ੍ਰਹਮਾ ਜੀ ਨੇ ਵੀ ਵੇਦ ਪੜ੍ਹ ਪੜ੍ਹ ਕੇ ਜਨਮ ਬਤੀਤ ਕਰ ਲਿਆ, ਪਰੰਤੂ ਪਰਮੇਸ਼ਰ ਦਾ ਅੰਤ ਕੋਈ ਨਹੀਂ ਪਾ ਸਕਿਆ। ਰਣਜੀਤ ਸਿੰਘ ਬਾਬਾ ਜੀ ਦੇ ਪਿਛਲੇ ਪਾਸੇ ਤੇ ਸਾਹਮਣੇ ਦਰਬਾਰ ਨੂੰ ਮੱਥਾ ਟੇਕ ਕੇ ਰਾਗੀਆਂ ਦੇ ਪਿੱਛੇ ਆ ਕੇ ਬੈਠ ਗਿਆ, ਬਾਬਾ ਜੀ ਦੇ ਸੱਜੇ ਹੱਥ। ਬਾਬਾ ਜੀ ਨੇ ਰਣਜੀਤ ਸਿੰਘ ਵੱਲ ਤੱਕ ਕੇ ਅਥਵਾ ਅੱਖ ਨਾਲ ਅੱਖ ਮਿਲਾ ਕੇ ਕਥਾਵਾਚਕ ਨੂੰ ਕਿਹਾ ਕਿ ਇਸ ਪੰਕਤੀ ਦਾ ਫੇਰ ਅਰਥ ਕਰ। ਉਸਨੇ ਫਿਰ ਅਰਥ ਕੀਤਾ। ਹੁਣ ਬਾਬਾ ਜੀ ਨੇ ਗਿਆਨੀ ਪ੍ਰਭਾਕਰ ਸਿੰਘ ਮੋਗੇ ਵਾਲੇ ਨੂੰ ਮੁਖਾਤਿਬ ਕਰਕੇ ਕਿਹਾ, ਗਿਆਨੀ ਜੀ, ਕਥਾ ਕੀ ਕਹਿੰਦੀ ਹੈ? ਅੱਗੋਂ ਬੇਨਤੀ ਕੀਤੀ, ਜੀ ਕਥਾ ਕਹਿੰਦੀ ਹੈ ਪਰਮੇਸ਼ਰ ਦਾ ਕਿਸੇ ਨੇ ਅੰਤ ਨਹੀਂ ਪਾਇਆ, ਪਰਮੇਸ਼ਰ ਬੇਅੰਤ ਹੈ। ਬਾਬਾ ਜੀ ਨੇ ਕਿਹਾ ਕਿ ਬਾਣੀ ਇਹ ਵੀ ਕਹਿੰਦੀ ਹੈ, ਰਾਮ ਸੰਤ ਮੇ ਭੇਦ ਕਿਛ ਨਾਹੀ। ਭਾਵ ਜੇ ਸੰਤ ਵਿੱਚ ਤੇ ਰਾਮ ਵਿੱਚ ਭੇਦ ਕੋਈ ਨਹੀਂ ਤਾਂ ਸੰਤ ਨੇ ਭੇਦ ਪਾ ਲਿਆ। ਹੁਣ ਬਾਬਾ ਜੀ ਨੇ ਪਾਸਾ ਬਦਲਿਆ ਤੇ ਕਿਹਾ, ਗਿਆਨੀ, ਰੱਬ ਤੋਂ ਪਹਿਲਾਂ ਕੌਣ ਹੋਇਆ ਹੈ? ਗਿਆਨੀ ਨੇ ਕਿਹਾ, ਪਾਤਸ਼ਾਹ, ਰੱਬ ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ।
ਹੁਣ ਬਾਬਾ ਜੀ ਨੇ ਫੇਰ ਕਿਹਾ, ਗਿਆਨੀ, ਰੱਬ ਤੋਂ ਪਹਿਲਾਂ ਕੌਣ ਹੋਇਆ ਹੈ? ਹੁਣ ਗਿਆਨੀ ਜੀ ਨੇ ਹੱਥ ਜੋੜੇ ਤੇ ਕਿਹਾ, ਪਾਤਸ਼ਾਹ, ਆਪ ਹੀ ਕਿਰਪਾ ਕਰੋ, ਮੇਰੀ ਸਮਝ ਤੋਂ ਬਾਹਰ ਹੈ। ਹੁਣ ਬਾਬਾ ਜੀ ਨੇ ਕਿਹਾ, ਇੱਕ ਦਫਾ ਅਰਬ ਦੇਸ਼ ਵਿੱਚ ਨਵਾਬ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਇਹ ਸਵਾਲ ਪੁੱਛਿਆ ਸੀ। ਹਜ਼ੂਰ ਨੇ ਉੱਤਰ ਦਿੱਤਾ ਕਿ ਨਵਾਬ, ਜੋ ਤੂੰ ਮੋਤੀਆਂ ਦਾ ਥਾਲ ਭੇਟ ਕੀਤਾ ਹੈ, ਇਹ ਮੋਤੀ ਗਿਣਨਾ ਕਰ। ਜਦੋਂ ਨਵਾਬ ਨੇ ਇੱਕ ਤੋਂ ਗਿਣਤੀ ਸ਼ੁਰੂ ਕੀਤੀ ਤਾਂ ਸਾਹਿਬ ਨੇ ਕਿਹਾ, ਨਵਾਬ, ਇੱਕ ਤੋਂ ਪਹਿਲਾਂ ਦੀ ਗਿਣਤੀ ਸ਼ੁਰੂ ਕਰ। ਹੁਣ ਨਵਾਬ ਨੇ ਕਿਹਾ, ਜੀ ਇੱਕ ਤੋਂ ਪਹਿਲਾਂ ਤਾਂ ਗਿਣਤੀ ਸ਼ੁਰੂ ਹੀ ਨਹੀਂ ਹੁੰਦੀ, ਮੈਂ ਕੀ ਸ਼ੁਰੂ ਕਰ ਸਕਦਾ ਹਾਂ? ਤੇ ਸਾਹਿਬ ਨੇ ਇਹੋ ਹੀ ਉੱਤਰ ਦਿੱਤਾ। ਹੁਣ ਬਾਬਾ ਜੀ ਨੇ ਵੀ ਇਹੋ ਉੱਤਰ ਦਿੱਤਾ, ਜਿਵੇਂ ਇੱਕ ਤੋਂ ਪਹਿਲੇ ਗਿਣਤੀ ਨਹੀਂ ਹੋ ਸਕਦੀ, ਤਿਵੇਂ ਹੀ ਇੱਕ ਨਾਮ ਹੈ ਨਿਰੰਕਾਰ ਦਾ, ਭਾਵ ਕਿ ਨਿਰੰਕਾਰ ਤੋਂ ਪਹਿਲੇ ਹੋਰ ਕੋਈ ਨਹੀਂ ਹੋਇਆ। ਨਿਰੰਕਾਰ ਨੇ ਕੁਦਰਤ ਸਾਜੀ, ਕੁਦਰਤ ਨੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਤਿੰਨਾਂ ਨੂੰ ਸਾਜਿਆ, ਤਿੰਨਾਂ ਤੋਂ ਸੰਸਾਰ ਬਣ ਗਿਆ, ਭਾਵ ਕਿ ਨਿਰੰਕਾਰ ਤੋਂ ਪਹਿਲੇ ਕੋਈ ਨਹੀਂ ਹੋਇਆ। ਔਰ ਜੋ ਭਗਤੀ ਕਰਕੇ ਨਿਰੰਕਾਰ ਵਿੱਚ ਅਭੇਦ ਹੋ ਜਾਂਦੇ ਹਨ, ਉਹਨਾਂ ਦੀ ਥਾਪਨਾ ਬ੍ਰਹਮਾ ਜੀ ਤੋਂ ਵੀ ਅੱਗੇ ਹੋ ਜਾਂਦੀ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਭਾਵ ਕਿ ਨਿਰੰਕਾਰ ਨੂੰ ਥਾਪਣ ਵਾਲਾ ਪਹਿਲਾਂ ਕੋਈ ਨਹੀਂ ਹੋਇਆ। ਇਹ ਫੁੰਨਾ ਰਣਜੀਤ ਸਿੰਘ ਦਾ ਸੀ, ਜੋ ਸ਼ੰਕਾ ਨਿਵਰਤ ਹੋ ਗਈ। ਬਿਨਾਂ ਬੋਲੇ ਦੱਸੇ ਤੋਂ ਆਉਂਦਿਆਂ ਹੀ ਸ਼ੰਕਾ ਹੱਲ ਕਰ ਦਿੱਤੀ। ਹੁਣ ਰਣਜੀਤ ਸਿੰਘ ਨੇ ਤਨ ਮਨ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਗਿਆਨੀ ਜੀ, ਜੋ ਜਗਿਆਸੂ ਗੁਰੂ ਪਰਮੇਸ਼ਰ ਵਿੱਚ ਭੇਦ ਨਹੀਂ ਜਾਣਦਾ, ਗੁਰ ਪਰਮੇਸ਼ਰ ਏਕੋ ਜਾਣ, ਭਾਵ ਗੁਰੂ ਨੂੰ ਤੇ ਪਰਮੇਸ਼ਰ ਨੂੰ ਇੱਕ ਕਰਕੇ ਉਦੋਂ ਜਾਣੇਗਾ ਜਿਸ ਵੇਲੇ ਇਹ ਅਵਸਥਾ ਹੋ ਜਾਏਗੀ। 20 ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਭਾਵ 20 ਵਿਸਵੇ ਸਿੱਖ ਦੀ ਗੁਰੂ ਤੇ ਭਾਵਨਾ ਹੋਵੇ ਤੇ ਗੁਰੂ ਵੀ ਸਿੱਖ ਦੀ ਪ੍ਰੀਖਿਆ ਕਰਕੇ 20 ਵਿਸਵੇ ਸਮਝ ਲਏ, ਉਸ ਦਾ ਅਤੇ ਪਰਮੇਸ਼ਰ ਦਾ ਭੇਦ ਨਹੀਂ ਰਹਿੰਦਾ। ਫਿਰ ਸਿੱਖ ਦੀ ਅਵਸਥਾ ਇਹ ਹੋ ਜਾਂਦੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਭਾਵ ਉਸ ਮਹਾਂਪੁਰਖ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ। ਜਿਵੇਂ ਹਨੂਮਾਨ ਨੇ ਆਪਣੀ ਛਾਤੀ ਨੋਹਾਂ ਨਾਲ ਪਾੜ ਕੇ ਲੂੰ ਲੂੰ ਦੇ ਵਿੱਚ ਰਾਮ ਲਿਖਿਆ ਸੀਤਾ ਨੂੰ ਦਿਖਾਇਆ ਸੀ। ਬਾਬਾ ਜੀ ਨੇ ਇਹ ਸਾਰੀ ਸਾਖੀ ਖੋਲ੍ਹ ਕੇ ਵਿਸਥਾਰ ਨਾਲ ਸੁਣਾਈ। ਹੁਣ ਗਿਆਨੀ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਇਹ ਤਾਂ ਪੁਰਾਤਨ ਸਾਖੀਆਂ ਹਨ, ਅੱਜ ਕੱਲ੍ਹ ਵੀ ਇਹ ਅਵਸਥਾ ਕਿਸੇ ਦੀ ਹੋ ਸਕਦੀ ਹੈ? ਅੱਗੋਂ ਬਾਬਾ ਜੀ ਨੇ ਕਿਹਾ, ਜੇ ਇਹ ਅਵਸਥਾ ਨਾ ਹੋਵੇ ਤਾਂ ਬਾਣੀ ਝੂਠੀ ਹੋ ਜਾਵੇਗੀ। ਬਾਣੀ ਤਿਲ ਕਾਲ ਸੱਤ ਹੈ, ਔਰ ਵੀ ਨਾਸ ਨਹੀਂ ਹੁੰਦਾ। ਬਾਬਾ ਜੀ ਪਾਸੋਂ ਇਹ ਬਚਨ ਸੁਣ ਕੇ ਮਨ ਵਿੱਚ ਸੰਸਾ ਬਣ ਗਿਆ ਕਿ ਵੀ ਨਾਸ ਵੀ ਨਹੀਂ ਹੁੰਦਾ ਤੇ ਬਾਣੀ ਵੀ ਤਿੰਨ ਕਾਲ ਸੱਤ ਹੈ, ਤਾਂ ਫਿਰ ਇਹ ਅਵਸਥਾ ਵਾਲਾ ਕਿੱਥੋਂ ਲੱਭੇਗਾ? ਅੰਤਰਯਾਮੀ ਬਾਬਾ ਜੀ ਇਸ ਦੇ ਸੰਸੇ ਦੇ ਹੱਲ ਕਰਨ ਵਾਸਤੇ ਝੱਟ ਹੀ ਬੋਲੇ ਤੇ ਕਿਹਾ, ਗਿਆਨੀ, ਉਰੇ ਆ। ਅੱਗੋਂ ਸੱਤ ਬਚਨ ਕਰਕੇ ਗਿਆਨੀ ਕੋਲ ਗਿਆ ਤਾਂ ਬਾਬਾ ਜੀ ਨੇ ਸੱਜੀ ਬਾਂਹ ਅੱਗੇ ਕਰਕੇ ਕਿਹਾ, ਲਾ ਕੰਨ। ਜਦੋਂ ਗਿਆਨੀ ਪ੍ਰਭਾਕਰ ਸਿੰਘ ਨੇ ਬਾਂਹ ਨਾਲ ਕੰਨ ਲਾਇਆ ਤਾਂ ਵਿੱਚੋਂ ਆਵਾਜ਼ ਵਾਹਿਗੁਰੂ ਵਾਹਿਗੁਰੂ ਦੀ ਆ ਰਹੀ ਸੀ।
ਇਹ ਆਵਾਜ਼ ਸੁਣ ਕੇ ਗਿਆਨੀ ਜੀ ਨੂੰ ਮਸਤੀ ਆ ਗਈ, ਭਾਵ ਵਿਸਮਾਦ ਹੋ ਗਿਆ। ਹਜ਼ੂਰ ਨੇ ਬਾਂਹ ਪਰ੍ਹਾਂ ਕਰਕੇ ਕਿਹਾ, ਹੁਣ ਬੱਸ ਕਰ ਜਾ, ਆਪਣੀ ਜਗ੍ਹਾ ਤੇ ਬੈਠ। ਹੁਣ ਗਿਆਨੀ ਜੀ ਨੂੰ ਸੁਰਤ ਆਈ ਤੇ ਸ਼ੁਕਰਾਨੇ ਵਜੋਂ ਮੱਥਾ ਟੇਕਿਆ ਤੇ ਧੰਨ ਬਾਬਾ ਜੀ, ਧੰਨ ਬਾਬਾ ਜੀ ਕਿਹਾ। ਹਜ਼ੂਰ ਨੇ ਕਿਹਾ, ਅੱਗੇ ਵਾਸਤੇ ਬਾਣੀ ਦਾ ਅੱਖਰ ਅੱਖਰ ਸੱਤ ਕਰਕੇ ਮੰਨਣਾ ਹੈ, ਬਾਣੀ ਤੇ ਕਿੰਤੂ ਨਹੀਂ ਕਰਨਾ, ਭਾਵ ਬਾਣੀ ਤੇ ਸ਼ੰਕਾ ਨਹੀਂ ਲਿਆਉਣੀ। ਅੱਗੋਂ ਗਿਆਨੀ ਜੀ ਨੇ ਸੱਤ ਬਚਨ ਕਿਹਾ। ਅੱਜ ਬਾਬਾ ਜੀ ਨੇ ਕਥਾ ਵਿੱਚੋਂ ਹੀ ਬਾਣੀ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਰਹਿਰਾਸ ਦਾ ਟਾਈਮ ਹੋ ਗਿਆ। ਹੁਣ ਰਾਗੀਆਂ ਨੂੰ ਹੁਕਮ ਹੋਇਆ ਕਿ ਸੋਦਰ ਲਾਓ। ਹੁਕਮ ਅਨੁਸਾਰ ਸੋਦਰ ਲੱਗਿਆ ਤੇ ਰਹਿਰਾਸ ਸਾਹਿਬ ਦੇ ਮਗਰੋਂ ਅਰਦਾਸ ਤੋਂ ਬਾਅਦ ਫਿਰ ਕੀਰਤਨ ਹੋਇਆ। ਸਮੇਂ ਅਨੁਸਾਰ ਕੀਰਤਨ ਦੀ ਸਮਾਪਤੀ ਹੋਈ ਤੇ ਬਾਬਾ ਜੀ ਅੰਦਰ ਆਪਣੇ ਆਸਣ ਤੇ ਜਾਣ ਲੱਗੇ। ਹੁਣ ਰਾਗੀਆਂ ਵਾਲੇ ਥੜੇ ਪਰ ਇੱਕ ਸਿੰਘ ਹੱਥ ਵਿੱਚ ਗੜਵਾ ਲੈ ਕੇ ਖੜ੍ਹਾ ਸੀ। ਉਸ ਨੇ ਬਾਬਾ ਜੀ ਨੂੰ ਆਪਣੇ ਕੋਲੋਂ ਦੀ ਲੰਘਦਿਆਂ ਮੱਥਾ ਟੇਕਿਆ। ਹਜ਼ੂਰ ਨੇ ਇਸ ਵੱਲ ਤੱਕਿਆ ਤੇ ਅੱਖਾਂ ਨਾਲ ਅੱਖਾਂ ਮਿਲੀਆਂ ਤੇ ਇਸ ਸਿੰਘ ਦੀਆਂ ਅੱਖਾਂ ਚੁੰਧਿਆ ਗਈਆਂ, ਭਾਵ ਸਾਹਮਣੇ ਤੱਕ ਨਹੀਂ ਸਕਿਆ ਤੇ ਅੱਖਾਂ ਨੀਵੀਆਂ ਕਰ ਲਿੱਤੀਆਂ। ਹਜ਼ੂਰ ਨੇ ਆਪ ਕਿਹਾ, ਭਈ ਗੜਵਾ ਬੜਾ ਸੋਹਣਾ ਹੈ, ਕਿੱਥੋਂ ਬਣਵਾਇਆ ਈ? ਉੱਤਰ ਵਿੱਚ ਬੇਨਤੀ ਕੀਤੀ, ਜੀ ਮੈਂ ਤਾਂ ਆਪ ਹੀ ਬਣਾਇਆ ਹੈ। ਅੱਗੋਂ ਹਜ਼ੂਰ ਨੇ ਕਿਹਾ, ਮਿਸਤਰੀ ਇੱਕ ਸਾਨੂੰ ਵੀ ਬਣਾ ਦੇ। ਇਹ ਬਚਨ ਸੁਣਦਿਆਂ ਹੀ ਗੜਵਾ ਚਰਨਾਂ ਵਿੱਚ ਰੱਖ ਦਿੱਤਾ ਤੇ ਰੋ ਰੋ ਕੇ ਕਹਿਣ ਲੱਗਿਆ, ਪਾਤਸ਼ਾਹ, ਲਿਆਂਦਾ ਹੀ ਤੁਹਾਡੇ ਵਾਸਤੇ ਹੈ। ਹਜ਼ੂਰ ਨੇ ਕਿਹਾ, ਫਿਰ ਦਿੰਦਾ ਕਿਉਂ ਨਹੀਂ? ਪਾਤਸ਼ਾਹ, ਕਿਸੇ ਨੇ ਮੈਨੂੰ ਗਰੀਬ ਜਾਣ ਕੇ ਅੱਗੇ ਆਉਣ ਨਹੀਂ ਦਿੱਤਾ ਤੇ ਮੇਰੇ ਪਾਸੋਂ ਨੇੜੇ ਹੋਣ ਦੀ ਜੁਰਤ ਨਹੀਂ ਪਈ। ਆਪ ਜੀ ਦਾ ਪ੍ਰਤਾਪ ਤੇ ਜਲਾਲ ਤੱਕ ਕੇ ਮੈਨੂੰ ਬੇਨਤੀ ਕਰਨ ਦਾ ਹੌਸਲਾ ਨਹੀਂ ਹੋਇਆ। ਅੰਤਰਜਾਮੀ ਬਾਬਾ ਜੀ ਨੇ ਇਸ ਦੇ ਮਨ ਦੀ ਅਵਸਥਾ ਨੂੰ ਦੇਖ ਕੇ ਆਪ ਗੜਵਾ ਫੜ ਲਿਆ ਤੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੇ, ਦੱਸ ਹੁਣ ਤੈਨੂੰ ਕੀ ਦਈਏ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਮੇਰੀ ਕਲਿਆਣ ਕਰ ਦਿਓ। ਹਜ਼ੂਰ ਕਹਿਣ ਲੱਗੇ, ਭਲੇ ਲੋਕਾ, ਕੋਈ ਕੰਮ ਦੀ ਗੱਲ ਕਰ, ਕਲਿਆਣ ਤਾਂ ਜੋ ਇੱਥੋਂ ਉੱਡਦਾ ਪੰਛੀ ਲੰਘ ਗਿਆ ਹੈ ਉਸ ਦੀ ਵੀ ਹੋ ਜਾਂਦੀ ਹੈ, ਤੂੰ ਤਾਂ ਤਨ ਮਨ ਧਨ ਕਰਕੇ ਸੇਵਾ ਕਰ ਰਿਹਾ ਹੈ। ਹਜ਼ੂਰ ਦੇ ਇਹ ਬਚਨ ਸੁਣ ਕੇ ਨਿਹਾਲ ਹੋ ਗਿਆ ਤੇ ਸੰਗਤ ਬੜੀ ਹੈਰਾਨ ਹੋ ਰਹੀ ਹੈ ਕਿ ਪਤਾ ਨਹੀਂ ਇਹ ਕਿੱਥੋਂ ਆਇਆ ਹੈ, ਅੱਗੇ ਕਦੀ ਦੇਖਿਆ ਨਹੀਂ ਤੇ ਭਰੇ ਦੀਵਾਨ ਵਿੱਚ ਪ੍ਰਸੰਨਤਾ ਲੈ ਰਿਹਾ ਹੈ। ਹੁਣ ਬਾਬਾ ਜੀ ਅੰਦਰ ਚਲੇ ਗਏ ਤੇ ਸੰਗਤ ਨੇ ਲੰਗਰ ਵਿੱਚ ਜਾ ਕੇ ਪ੍ਰਸ਼ਾਦਾ ਛਕਿਆ ਤੇ ਆਪਸ ਵਿੱਚ ਇੱਕ ਦੂਜੇ ਨੂੰ ਬਚਨ ਕਰਦੇ ਹਨ ਕਿ ਅੱਜ ਬਾਬਾ ਜੀ ਨੇ ਦੀਵਾਨ ਵਿੱਚ ਕਈ ਕੌਤਕ ਕੀਤੇ ਹਨ। ਇਉਂ ਹਜ਼ੂਰ ਦੀਆਂ ਸਭ ਪਾਸੇ ਸਿਫਤਾਂ ਹੋ ਰਹੀਆਂ ਹਨ। ਸਾਖੀ ਭਾਰਾ ਸਿੰਘ ਨਾਲ ਹੋਈ। ਬਾਬਾ ਜੀ ਨਾਨਕਸਰ ਜਗਰਾਵੀਂ ਬਿਰਾਜਮਾਨ ਹਨ। ਚੌਮਾਸੇ ਦੇ ਦਿਨ ਹਨ। ਇਹਨਾਂ ਦਿਨਾਂ ਵਿੱਚ ਨਾ ਕਮਰੇ ਵਿੱਚ ਬਹਿਣ ਨੂੰ ਜੀਅ ਕਰਦਾ ਹੈ ਤੇ ਨਾ ਹੀ ਬਿਨਾਂ ਛੱਤ ਤੋਂ ਗੁਜ਼ਾਰਾ ਹੁੰਦਾ ਹੈ, ਕਿਉਂਕਿ ਰਾਤ ਨੂੰ ਬਾਹਰ ਤਰੇਲ ਹੁੰਦੀ ਹੈ ਤੇ ਦਿਨੇ ਧੁੱਪ ਹੁੰਦੀ ਹੈ। ਸੋ ਦਿਨੇ ਦਰੱਖਤ ਹੇਠਾਂ ਠੀਕ ਰਹਿੰਦਾ ਹੈ ਅਤੇ ਰਾਤ ਨੂੰ ਛੱਪਰ ਹੇਠਾਂ ਤਰੇਲ ਦਾ ਬਚਾਅ ਹੁੰਦਾ ਹੈ।
ਇੱਕ ਦਿਨ ਬਾਬਾ ਜੀ ਸੁਬ੍ਹਾ 7 ਕੁ ਵਜੇ ਬਾਉਲੀ ਸਾਹਿਬ ਦੀ ਤਰਫ ਸੈਰ ਕਰਨ ਜਾ ਰਹੇ ਹਨ। ਦੱਖਣ ਦੀ ਤਰਫੋਂ ਇੱਕ ਹਰਨਾਂ ਦੀ 50-60 ਦੀ ਡਾਰ ਨਿਕਲੀ ਤੇ ਚੜ੍ਹਦੇ ਦੀ ਤਰਫ ਨੂੰ ਛਾਲਾਂ ਮਾਰਦੀ ਜਾ ਰਹੀ ਹੈ। ਇਹਨਾਂ ਦੇ ਪਿੱਛੇ ਦੋ ਕੁੱਤੇ ਲੱਗੇ ਹੋਏ ਹਨ। ਬਾਕੀ ਦੇ ਹਰਨ ਤਾਂ ਨਿਕਲ ਗਏ, ਇੱਕ ਵਿੱਚ ਬੱਚਾ ਸੀ, ਉਹ ਕੁੱਤਿਆਂ ਨੇ ਫੜ ਲਿਆ। ਹਜ਼ੂਰ ਨੇ ਤੱਕਿਆ ਤਾਂ ਪਿੱਛੇ ਮੁੜ ਕੇ ਦੇਖਿਆ, ਹਜ਼ੂਰੀਆ ਮਗਰ ਆ ਰਿਹਾ ਹੈ। ਹਜ਼ੂਰ ਨੇ ਆਵਾਜ਼ ਦਿੱਤੀ, ਈਸ਼ਰ, ਇਹ ਹਿਰਨ ਕੁੱਤਿਆਂ ਤੋਂ ਛੁਡਾ ਦੇ। ਅੱਗੋਂ ਸੱਤ ਬਚਨ ਕਰ ਦੌੜ ਕੇ ਕੁੱਤਿਆਂ ਦੇ ਪਾਸ ਗਏ ਤਾਂ ਕੁੱਤੇ ਹਰਨ ਨੂੰ ਛੱਡ ਕੇ ਦੌੜ ਗਏ। ਬਾਬਾ ਈਸ਼ਰ ਸਿੰਘ ਜੀ ਨੇ ਹਰਨ ਫੜ ਲਿਆਂਦਾ। ਹਜ਼ੂਰ ਨੇ ਕਿਹਾ, ਇਸ ਨੂੰ ਠਾਠ ਵਿੱਚ ਲੈ ਚੱਲ। ਬਾਬਾ ਜੀ ਥੋੜ੍ਹੀ ਦੂਰ ਸੈਰ ਕਰਦੇ ਮੁੜ ਆਏ। ਹਜ਼ੂਰ ਨੇ ਪੁੱਛਿਆ, ਕਿਤਨਾ ਕੁ ਜ਼ਖਮ ਹੋਇਆ ਹੈ? ਉੱਤਰ ਵਿੱਚ ਦੱਸਿਆ, ਜੀ ਇੱਕ ਲੱਤ ਪਰ ਤਾਂ ਕੁੱਤਿਆਂ ਨੇ ਬਹੁਤ ਦੰਦ ਮਾਰੇ ਹਨ। ਹਜ਼ੂਰ ਨੇ ਕਿਹਾ, ਹਰੀ ਨੂੰ ਬੁਲਾ। ਸੱਤ ਬਚਨ ਕਰ ਹਰੀ ਸਿੰਘ ਕੋਕਰੀ ਵਾਲੇ ਨੂੰ ਬੁਲਾਇਆ। ਅੱਧੇ ਘੰਟੇ ਵਿੱਚ ਡਾਕਟਰ ਪਾਸ ਪਹੁੰਚਿਆ। ਉੱਥੇ ਜਾ ਕੇ ਪਾਣੀ ਪੀਤਾ ਤੇ ਸੁਨੇਹਾ ਦਿੱਤਾ। ਡਾਕਟਰ ਨੇ ਬਾਬਾ ਜੀ ਦਾ ਹੁਕਮ ਸੁਣ ਸੱਤ ਬਚਨ ਕਰ ਸਾਈਕਲ ਤੇ ਚੜ੍ਹ ਲਾਈਨੋ ਲਾਈਨ ਨਾਨਕਸਰ ਪਹੁੰਚਿਆ। ਇੱਧਰੋਂ ਹਰੀ ਸਿੰਘ ਵੀ ਪਹੁੰਚ ਗਿਆ। ਦੋਨਾਂ ਨੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ, ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਹੁਕਮ ਕਰੋ। ਬਾਬਾ ਜੀ ਨੇ ਕਿਹਾ, ਇਸ ਹਰਨ ਦੇ ਬੱਚੇ ਦੀ ਪੱਟੀ ਕਰ ਦੇ। ਅੱਗੋਂ ਸੱਤ ਬਚਨ ਕਰ ਪੱਟੀ ਕਰ ਦਿੱਤੀ। ਉਸ ਟਾਈਮ ਬਾਬਾ ਜੀ ਦਾ ਆਸਣ ਜਿੱਥੇ ਹੁਣ ਸਰਦਖਾਨਾ ਹੈ, ਇੱਥੇ ਸੀ ਤੇ ਚਾਰ ਦੀਵਾਰੀ ਕੱਚੀ, ਚਾਰੇ ਪਾਸੇ 20 ਫੁੱਟ ਦਾ ਵਿਹੜਾ ਸੀ। 5-6 ਦਿਨ ਰੋਜ਼ੀ ਪੱਟੀ ਕਰਨ ਵਾਸਤੇ 5-6 ਦਿਨ ਰੋਜ਼ ਪੱਟੀ ਕਰਨ ਵਾਸਤੇ ਡਾਕਟਰ ਆਉਂਦਾ ਰਿਹਾ। ਆਖਰ ਹਰਨ ਮਰ ਗਿਆ। ਹਜ਼ੂਰ ਨੇ ਕੌਂਕਿਆਂ ਤੋਂ ਪ੍ਰਭਾਤ ਸਿੰਘ ਚਮਾਰ ਮੰਗਵਾਇਆ ਤੇ ਹੁਕਮ ਦਿੱਤਾ, ਇਸ ਨੂੰ ਲੈ ਜਾਓ, ਇਸ ਦੀ ਖੱਲ ਲਾਹ ਕੇ ਜੋੜਾ ਬਣਾ ਲਿਆਓ। ਅੱਗੋਂ ਸੱਤ ਬਚਨ ਕਰ ਹਰਨ ਨੂੰ ਚੁੱਕ ਕੇ ਲੈ ਗਿਆ, ਖੱਲ ਲਾਹ ਕੇ ਇੱਕ ਜੋੜਾ ਬਣਾਇਆ ਤੇ ਇੱਕ ਜੋੜਾ ਸਲੀਪਰ ਦਾ ਤਿਆਰ ਕੀਤਾ। 3-4 ਦਿਨ ਬਾਬਾ ਜੀ ਦੇ ਪੇਸ਼ ਕੀਤਾ। ਹਜ਼ੂਰ ਨੇ ਸਲੀਪਰ ਚਰਨਾਂ ਵਿੱਚ ਪਹਿਨ ਲਿੱਤੇ। ਉਸ ਵੇਲੇ ਕੁਝ ਆਵਾਜ਼ ਸੁਣਾਈ ਦੇਣ ਲੱਗ ਗਈ, ਜਿਸ ਦੀ ਆਵਾਜ਼ ਇਉਂ ਸੀ: ਧਾਰਨਾ ਪੂਰੇ ਸਤਿਗੁਰੂ ਦੀ ਵਡਿਆਈ, ਪਸ਼ੂਆਂ ਤੋਂ ਕੀਤੇ ਦੇਵਤੇ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਿਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਪਤਿ ਦੇਹਾ। ਇਹ ਆਵਾਜ਼ ਸੁਣ ਕੇ ਸਰਦਾਰ ਨੱਥਾ ਸਿੰਘ ਨੇ ਪੁੱਛਿਆ, ਪਾਤਸ਼ਾਹ, ਇਹ ਆਵਾਜ਼ ਕਿੱਥੋਂ ਆਉਂਦੀ ਹੈ? ਹਜ਼ੂਰ ਨੇ ਕਿਹਾ, ਨੱਥਾ ਸਿਆਂ, ਭਾਰਾ ਸਿੰਘ ਦਰਗਾਹ ਜਾ ਰਿਹਾ ਹੈ, ਉਹ ਸ਼ਬਦ ਪੜ੍ਹਦਾ ਜਾਂਦਾ ਹੈ। ਫਿਰ ਨੱਥਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸਮਝ ਨਹੀਂ ਆਈ। ਹਜ਼ੂਰ ਨੇ ਉੱਤਰ ਦਿੱਤਾ, ਨੱਥਾ ਸਿਆਂ, ਭਾਰਾ ਸਿੰਘ ਆਪਣੇ ਪਿੰਡ ਵਾਲਾ ਜੋ ਪਹਿਰੇ ਤੇ ਹੁੰਦਾ ਸੀ, ਉਹ ਮਰ ਕੇ ਹਰਨ ਦੀ ਜੂਨ ਵਿੱਚ ਪੈ ਗਿਆ ਸੀ। ਉਸ ਦੀ ਅੱਜ ਕਲਿਆਣ ਹੋਈ ਹੈ। ਹੁਣ ਬਿਬਾਨ ਵਿੱਚ ਬੈਠ ਕੇ ਦਰਗਾਹ ਜਾ ਰਿਹਾ ਹੈ ਤੇ ਨਾਲੇ ਸ਼ਬਦ ਪੜ੍ਹਦਾ ਜਾਂਦਾ ਹੈ। ਇਹ ਸੁਣ ਨੱਥਾ ਸਿੰਘ ਹੈਰਾਨ ਹੋਇਆ ਤੇ ਰਹਿ ਵੀ ਨਾ ਸਕਿਆ ਅਤੇ ਪੁੱਛਿਆ, ਪਾਤਸ਼ਾਹ, ਬੜੀ ਹੈਰਾਨੀ ਦੀ ਗੱਲ ਹੈ, ਇੱਕ ਤੁਹਾਡੇ ਪਿੰਡ ਦਾ ਹੋਵੇ, ਦੂਜਾ ਕਿੰਨੇ ਵਰ੍ਹੇ ਤੁਹਾਡੇ ਚਰਨਾਂ ਵਿੱਚ ਖਿੜਕੀ ਤੇ ਪਹਿਰੇ ਦੀ ਸੇਵਾ ਕੀਤੀ ਹੋਵੇ ਤੇ ਫਿਰ ਵੀ ਉਸ ਨੂੰ ਹਰਨ ਦੀ ਜੂਨ ਪ੍ਰਾਪਤ ਹੋਈ ਹੈ ਤੇ ਕੁੱਤਿਆਂ ਨੇ ਵੱਢ ਖਾਧਾ।
ਅੱਗੋਂ ਹਜ਼ੂਰ ਨੇ ਕਿਹਾ, ਨੱਥਾ ਸਿਆਂ, ਬਜਰ ਪਾਪ ਨਾ ਉਤਰਨ ਜਾਏ ਕੀਚਨ ਗੰਗੈ। ਭਾਵ ਘਰ ਦਾ ਪਾਪ ਤਾਂ ਗੰਗਾ ਪਰ ਜਾ ਕੇ ਬਖਸ਼ਾ ਲਵਾਂਗੇ, ਪਰ ਜੋ ਗੰਗਾ ਤੇ ਕੀਤੇ ਹਨ ਉਹ ਕੌਣ ਬਖਸ਼ੇਗਾ? ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਾਉ ਲੱਥੀ ਨਾਤਿਆ ਦੁਏ ਬਾਰ ਚੜੀਅਸ ਹੋਰ। ਭਾਵ ਬਾਹਰਲਾ ਪਾਪ ਤਾਂ ਗੰਗਾ ਤੇ ਬਖਸ਼ਿਆ ਜਾਵੇਗਾ, ਪਰ ਗੰਗਾ ਤੇ ਪਾਪ ਕੀਤਾ ਉਸ ਦਾ ਫਲ ਜ਼ਰੂਰ ਭੋਗਣਾ ਪਏਗਾ। ਸੋ ਨੱਥਾ ਸਿਆਂ, ਇਹ ਘਰ ਗੁਰੂ ਨਾਨਕ ਦਾ ਹੈ, ਇੱਥੇ ਨਿਆਂ ਕੀਤਾ ਜਾਂਦਾ ਹੈ। ਨੱਥਾ ਸਿਆਂ, ਕਿੱਡੀ ਅਚਰਜ ਦੀ ਬਾਤ ਹੈ ਕਿ ਚਾਹੇ ਕਿਤੇ ਲੁੱਕ ਕੇ ਧਰਤੀ ਵਿੱਚ ਵੀ ਪਾਪ ਪੁੰਨ ਕਰ ਲਵੇ, ਪਰ ਹਿਸਾਬ ਤਾਂ ਸਭ ਦਾ ਹੋਣਾ ਹੈ। ਜੋ ਬਾਹਰਲੇ ਗੁਨਾਹ ਕੀਤੇ ਹਨ ਉਹਨਾਂ ਦੀ ਗੁਰੂ ਜਾਮਨੀ ਭਰ ਕੇ ਛੁਡਾ ਲੈਂਦਾ ਹੈ, ਪਰ ਜੋ ਘਰ ਦੇ ਪਾਸ ਰਹਿ ਕੇ ਪਾਪ ਕਰਨਾ ਹੈ ਅਥਵਾ ਗੁਰੂ ਦੇ ਹੁਕਮ ਨੂੰ ਲਤਾੜ ਦੇਣਾ ਹੈ, ਉਸ ਦੀ ਸਜ਼ਾ ਜ਼ਰੂਰ ਭੁਗਤਣੀ ਪਵੇਗੀ। ਇੱਕ ਦਫਾ ਛੇਵੇਂ ਪਾਤਸ਼ਾਹ ਨੇ ਸ਼੍ਰੀ ਹਰਿ ਰਾਏ ਸਾਹਿਬ ਨੂੰ ਇੱਕ ਕੁੜਤਾ ਪਾਉਣ ਵਾਸਤੇ ਦਿੱਤਾ। ਉਹ ਕੁੜਤਾ ਬਹੁਤ ਕਲੀਆਂ ਦਾ ਸੀ। ਸਾਹਿਬਜ਼ਾਦੇ ਨੇ ਹੁਕਮ ਮੰਨ ਕੇ ਗਲ ਪਾ ਲਿਆ। ਇੱਕ ਦਿਨ ਬਾਗ ਵਿੱਚ ਸੈਰ ਕਰਨ ਗਏ, ਕੁੜਤੇ ਦੇ ਨਾਲ ਅੜ ਕੇ ਇੱਕ ਫੁੱਲ ਟੁੱਟ ਗਿਆ। ਹਜ਼ੂਰ ਛੇਵੇਂ ਪਾਤਸ਼ਾਹ ਬਾਗ ਵਿੱਚ ਆਏ, ਫੁੱਲ ਨੂੰ ਤੱਕ ਕੇ ਮਾਲੀ ਨੂੰ ਬੁਲਾਇਆ ਤੇ ਪੁੱਛਿਆ, ਮਾਲੀ, ਇਹ ਫੁੱਲ ਕਿਸ ਨੇ ਤੋੜਿਆ ਹੈ? ਅੱਗੋਂ ਮਾਲੀ ਨੇ ਕਿਹਾ, ਜੀ ਇਹ ਸਾਹਿਬਜ਼ਾਦੇ ਤੋਂ ਟੁੱਟ ਗਿਆ ਹੈ। ਹਜ਼ੂਰ ਨੇ ਕਿਹਾ, ਫਿਰ ਤੂੰ ਕਹਿਣਾ ਸੀ? ਮਾਲੀ ਨੇ ਕਿਹਾ, ਜੀ ਮੈਂ ਡਰਦਾ ਕੁਝ ਨਹੀਂ ਕਹਿ ਸਕਿਆ। ਹਜ਼ੂਰ ਨੇ ਕਿਹਾ, ਇਨਸਾਫ ਤਾਂ ਉਸੇ ਨੂੰ ਕਹਿੰਦੇ ਹਨ ਕਿ ਗਲਤੀ ਕਰਨ ਵਾਲੇ ਨੂੰ ਸਜ਼ਾ ਦਿੱਤੀ ਜਾਵੇ, ਚਾਹੇ ਕੋਈ ਹੋਵੇ। ਹਜ਼ੂਰ ਨੇ ਕਿਹਾ, ਬੁਲਾਓ ਸਾਹਿਬਜ਼ਾਦੇ ਨੂੰ। ਹੁਕਮ ਅਨੁਸਾਰ ਸਾਹਿਬਜ਼ਾਦੇ ਨੂੰ ਬੁਲਾਇਆ ਗਿਆ। ਪੇਸ਼ੀ ਹੋਈ। ਹਜ਼ੂਰ ਨੇ ਕਿਹਾ, ਇਹ ਫੁੱਲ ਕਿਉਂ ਤੋੜਿਆ? ਫੁੱਲ ਡਾਹਣੀ ਦੇ ਨਾਲ ਲੱਗੇ ਹੀ ਸ਼ੋਭਦੇ ਹਨ ਜਾਂ ਗੁਰੂ ਦਰਬਾਰ ਵਿੱਚ ਸ਼ੋਭਦੇ ਹਨ? ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਜੀ ਕੁੜਤੇ ਨਾਲ ਅੜ ਕੇ ਟੁੱਟ ਗਿਆ ਹੈ। ਹਜ਼ੂਰ ਨੇ ਕਿਹਾ, ਜੇ ਵੱਡਾ ਕੁੜਤਾ ਪਾਇਆ ਹੈ ਤਾਂ ਸੰਭਾਲ ਕੇ ਰੱਖੋ। ਜੇ ਇਹ ਫੁੱਲ ਹੀ ਨਹੀਂ ਸੰਭਾਲ ਸਕੇ, ਹੋਰ ਕੀ ਸੰਭਾਲੋਗੇ? ਜੇ ਬੂਟੇ ਦਾ ਫਲ ਨਹੀਂ ਸੰਭਾਲ ਸਕੇ ਤਾਂ ਬੰਦੇ ਦਾ ਮਨ ਕਿਵੇਂ ਸੰਭਾਲੋਗੇ? ਅੱਗੋਂ ਹੱਥ ਜੋੜ ਬੇਨਤੀ ਕੀਤੀ, ਜੀ ਭੁੱਲ ਹੋ ਗਈ। ਹੁਣ ਛੇਵੇਂ ਪਾਤਸ਼ਾਹ ਨੇ ਕਿਹਾ, ਕੁੜਤੇ ਨੂੰ ਫੜ ਕੇ ਰੱਖਿਆ ਕਰੋ। ਅੱਗੋਂ ਸੱਤ ਬਚਨ ਕਿਹਾ। ਇਹ ਬਚਨ ਨੂੰ ਐਸਾ ਹਿਰਦੇ ਵਿੱਚ ਵਸਾਇਆ ਕਿ ਅੰਤ ਤੱਕ ਇਸ ਬਚਨ ਦੀ ਪਾਲਣਾ ਕੀਤੀ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਹੁਣ ਤਾਂ ਆਪ ਜੀ ਗੁਰੂ ਨਾਨਕ ਦੇ ਗੱਦੀ ਦੇ ਮਾਲਕ ਹੋ, ਸਰਬ ਕਲਾ ਸਮਰੱਥ, ਸਭ ਦੁਨੀਆ ਦੀ ਸੰਭਾਲ ਕਰਨ ਵਾਲੇ ਹੋ। ਹੁਣ ਹੱਥ ਵਿੱਚ ਕੁੜਤਾ ਫੜਿਆ ਸ਼ੋਭਦਾ ਨਹੀਂ। ਅੱਗੋਂ ਸਤਿਗੁਰੂ ਸ਼੍ਰੀ ਹਰਿ ਰਾਏ ਜੀ ਨੇ ਕਿਹਾ, ਭੁੱਲ ਕੇ ਫੁੱਲ ਟੁੱਟਣ ਦੀ ਸਜ਼ਾ ਮਿਲੀ ਹੈ। ਜੇ ਜਾਣ ਕੇ ਗੁਰੂ ਦੇ ਹੁਕਮ ਨੂੰ ਜ਼ਮੀਨ ਤੇ ਸਿੱਟ ਦੇਵਾਂਗੇ ਤਾਂ ਪਤਾ ਨਹੀਂ ਕਿਤਨੀ ਕੁ ਸਜ਼ਾ ਮਿਲੇਗੀ। ਇਹ ਸਾਖੀ ਸੁਣਾ ਕੇ ਬਾਬਾ ਜੀ ਨੇ ਕਿਹਾ, ਨੱਥਾ ਸਿਆਂ, ਬਾਹਰਲੇ ਮਾੜੇ ਕਰਮ ਤਾਂ ਗੁਰੂ ਬਖਸ਼ ਦਿੰਦਾ ਹੈ ਤੇ ਗੁਰੂ ਦੇ ਸਾਹਮਣੇ ਗੁਰੂ ਦੇ ਹੁਕਮ ਨੂੰ ਨਜ਼ਰਅੰਦਾਜ਼ ਕਰਕੇ ਮਿੱਟੀ ਵਿੱਚ ਮਿਲਾ ਦਿੰਦਾ ਹੈ, ਉਸ ਨੂੰ ਜ਼ਰੂਰ ਹੀ ਸਜ਼ਾ ਭੋਗਣੀ ਪੈਂਦੀ ਹੈ।
ਹੁਣ ਨੱਥਾ ਸਿੰਘ ਨੇ ਕਿਹਾ, ਪਾਤਸ਼ਾਹ, ਭਾਰਾ ਸਿੰਘ ਨੇ ਮਾੜਾ ਕਰਮ ਕਿਹੜਾ ਕੀਤਾ ਹੈ? ਹਜ਼ੂਰ ਨੇ ਉੱਤਰ ਦਿੱਤਾ, ਨੱਥਾ ਸਿਆਂ, ਜਦੋਂ ਵੀ ਲੰਗਰ ਵਿੱਚੋਂ ਗੁਰੂ ਕਿਆਂ ਨੂੰ ਭੋਗ ਲੱਗਣ ਵਾਸਤੇ ਥਾਲ ਅੰਦਰ ਆਉਂਦਾ ਸੀ ਤਾਂ ਅੱਡੀਆਂ ਚੁੱਕ ਚੁੱਕ ਕੇ ਥਾਲ ਵਿੱਚੋਂ ਪਦਾਰਥ ਦੇਖਦਾ ਸੀ। ਕਦੇ-ਕਦੇ ਤਾਂ ਥਾਲ ਤੋਂ ਹੱਥ ਨਾਲ ਕੱਪੜਾ ਚੁੱਕ ਕੇ ਵੀ ਨਜ਼ਰ ਮਾਰ ਲੈਂਦਾ ਸੀ ਤੇ ਨਾਲ ਹਜ਼ੂਰੀਏ ਨੂੰ ਕਹਿਣਾ, ਭੋਗ ਤੋਂ ਬਾਅਦ ਮੈਨੂੰ ਕੜਾਹ ਖੀਰ ਜ਼ਰੂਰ ਲਿਆ ਕੇ ਦਵੀਂ। ਅੱਗੋਂ ਹਜ਼ੂਰੀਏ ਨੇ ਕਹਿਣਾ, ਭਾਰਾ ਸਿੰਘ, ਇਸ ਤਰ੍ਹਾਂ ਨਾ ਕਰਿਆ ਕਰ। ਪਰ ਭਾਰਾ ਸਿੰਘ ਨੇ ਹਰਨ ਵਾਂਗੂ ਟਪੂਸੀਆਂ ਮਾਰੀਆਂ। ਤੇ ਦੂਜਾ, ਕਿਸੇ ਨਵੇਂ ਯਾਤਰੀ ਨੇ ਦਰਸ਼ਨ ਮੇਲਾ ਕਰਨ ਵਾਸਤੇ ਆਉਣਾ ਤੇ ਉਸ ਨੂੰ ਕੌੜਾ ਬਚਨ ਬੋਲਣਾ, ਜਗਿਆਸੂ ਦਾ ਦਿਲ ਦੁਖਾਉਣਾ। ਸੋ ਇਸ ਦਾ ਭੋਗ ਹਰਨ ਦੀ ਜੂਨੀ ਵਿੱਚ ਪਿਆ ਹੈ ਤੇ ਕੌੜੇ ਬਚਨਾਂ ਦਾ ਫਲ ਕੁੱਤਿਆਂ ਨੇ ਵੱਢਿਆ ਤੇ ਦੁੱਖ ਭੋਗਿਆ ਹੈ ਤੇ ਸੇਵਾ ਦਾ ਫਲ ਸੂਲੀ ਦੀ ਸੂਲ ਥੋੜ੍ਹੇ ਸਮੇਂ ਵਿੱਚ ਨਿਬੇੜਾ ਹੋ ਗਿਆ ਹੈ। ਇਹ ਬਚਨ ਸੁਣ ਕੇ ਨੱਥਾ ਸਿੰਘ ਬਾਬਾ ਈਸ਼ਰ ਸਿੰਘ ਜੀ ਨੇ ਮੱਥਾ ਟੇਕਿਆ ਤੇ ਕਿਹਾ, ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।